ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਅੱਜ ਆਏ ਸੀਗੇ ਜੀ ਫੇਰ ਫਿਲੌਰ, ਐਤਵਾਰ ਅੱਜ ਦਵਾਈ ਪੀਣ ਪਥਰੀ ਵਾਲੀ। ਹੈਗੀ ਕਿਰਪਾ ਬਾਬਾ ਜੀ ਦੀ, ਜਿੱਦਣ ਤੇ ਆਪਾਂ ਪੀਣ ਲੱਗੇ ਆ ਮੁੜ ਕੇ ਦਰਦ ਨਹੀਂ ਹੋਇਆ। ਤਿੰਨ ਵਾਰ ਹੋ ਚੁੱਕਿਆ ਪੀਣ, ਆਪਾਂ ਤਿੰਨ ਵਾਰ ਦਵਾਈ ਪੀ ਚੁੱਕੇ ਆ, ਦੋ ਕੁ ਵਾਰ ਆਪਾਂ ਹੋਰ ਪੀਵਾਂਗੇ ਦੋ ਐਤਵਾਰ ਹੋਰ, ਫਿਰ ਕਰਨਗੇ ਬਾਬਾ ਜੀ ਕਿਰਪਾ, ਫਿਰ ਕਰਾਵਾਂਗੇ ਆਪਾਂ ਅਲਟਰਾਸਾਊਂਡ। ਕਰਿਆ ਜੀ ਇੱਧਰ ਸ਼ੁਰੂ ਲੌਕ ਟਾਇਲ ਦਾ ਕੰਮ, ਐਨ ਹੋ ਜਾਣਾ ਖੁੱਲ੍ਹਾ ਹੁਣ ਵਿਹੜਾ। ਮਿਸਤਰੀਆਂ ਦੇ ਕੰਮ ਪਹਿਲਾਂ ਸਵੇਰੋਂ ਠੱਡੇ ਨਹੀਂ ਲਾਏ, ਮੈਂ ਕਿਤੇ ਬਾਹਰ ਗਿਆ ਵਾ ਤਾਂ ਕਹਿੰਦੇ ਠੱਡੇ ਲਾ ਕੇ ਬਾਅਦ ਹੁਣ ਉੱਚਾ ਹੋ ਗਿਆ ਇੱਧਰਲੇ ਪਾਸਾ, ਹੁਣ ਉੱਧਰ ਨੂੰ ਢੋ ਰਹੇ ਸਾਰੀ ਉਹ। ਕਰਾਹ ਪਾਉਣ ਨਹੀਂ ਦਿੱਤਾ, ਮੈਂ ਤਾਂ ਕਿਹਾ ਵੀ ਕਰਾਹ ਪਾ ਲੈਂਦੇ ਆ, ਕਹਿੰਦੇ ਸਾਡੇ ਠੱਡੇ ਹਿੱਲ ਜਾਣੇ। ਲੌਕ ਟਾਇਲ ਵੀ ਆ ਗਈ ਆਪਣੀ। ਨਾ, ਨਾ, ਇਹਨੂੰ ਕਹਿਣਾ। ਹੋ ਗਿਆ ਪੱਧਰਾ? ਪੱਧਰਾ ਹੋ ਗਿਆ? ਹੋ ਗਿਆ ਪੱਧਰਾ?
ਆਹੋ। ਇੱਟਾਂ ਬਣਾਉਂਦਾ।
ਉਹ ਫਿਰ ਹੁਣ ਹੈ ਨਹੀਂ ਰੋੜੀ।
ਹੈਂ?
ਰੋੜੀ ਹੈ ਨਹੀਂ।
ਲੈ, ਸਵੇਰ ਦੇ 10-15 ਇੱਟਾਂ ਨਹੀਂ ਬੰਨ੍ਹੀਆਂ।
ਜੇ ਤਾਂ ਚੱਲੀ ਜਾਵੇ ਪੰਪ, ਫਿਰ ਤਾਂ ਹੈ ਤਾਂ ਖੜ ਗਿਆ। ਅੱਠ ਕੁ ਪੰਪ ਲਵਾ ਕੇ ਖੜ ਗਿਆ। ਬੰਸੀ ਕੱਲਾ ਹੀ ਲੱਗਿਆ ਹੋਇਆ, ਪੰਜ ਕੁ ਰਹਿ ਗਏ ਬਸ। 1 ਘੰਟੇ ਚ ਲਗਭਗ ਨਾ ਇੱਕ ਟਰਾਲੀ ਮਿੱਟੀ ਦੀ ਚੱਕਤੀ ਅਸੀਂ, ਮਸੀਂ ਪੱਧਰਾ ਹੋਇਆ। ਸਾਰੀ ਮਿੱਟੀ ਉੱਧਰਲੇ ਪਾਸੇ ਗਈ ਆ। ਬਹੁਤ ਜ਼ੋਰ ਲੱਗ ਕੇ ਹੋਇਆ ਕੰਮ। ਹਜੇ ਵੀ ਆਹ ਢੇਰੀਆਂ ਪਈਆਂ ਚੱਕਣੇ ਨੂੰ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਕਰੋ।